ਹਾਂਜੀ, ਸ਼ਿਵ ਭਗਤਾਂ ਨੂੰ ਬਹੁਤ ਹੀ ਮਹਾਂ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਪੂਰੇ ਦੇਸ਼ ਭਰ ਦੇ ਮੰਦਰਾਂ ਤੇ ਵਿਦੇਸ਼ਾਂ ਦੇ ਵਿੱਚ ਅੱਜ ਮਹਾਂ ਸ਼ਿਵਰਾਤਰੀ ਦਾ ਜਿਹੜਾ ਪਾਵਨ ਪਵਿੱਤਰ ਪਰਬ ਏ, ਬਹੁਤ ਹੀ ਧੂਮ-ਧਾਮ ਦੇ ਨਾਲ ਸ਼ਿਵ ਭਗਤਾਂ ਦੇ ਵੱਲੋਂ ਮਨਾਇਆ ਗਿਆ। ਤਾਂ ਸਾਰੇ ਹੀ ਮੰਦਰਾਂ ਦੇ ਵਿੱਚ ਅੱਜ ਸ਼ਿਵ ਭਗਤਾਂ ਦੀਆਂ ਲਗਾਤਾਰ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਅੱਜ ਮਨੋਕਾਮਨਾ ਜਿਹੜੀਆਂ ਆਪਣੀਆਂ ਪੂਰੀਆਂ ਕਰਵਾਉਣ ਦੇ ਲਈ ਮੰਦਰਾਂ ਦੇ ਵਿੱਚ ਬਹੁਤ ਲੋਕਾਂ ਦੇ ਵੱਲੋਂ ਜਿਹੜਾ ਅੱਜ ਸਜਦਾ ਕੀਤਾ ਗਿਆ, ਸ਼ਿਵ ਭਗਵਾਨ ਨੂੰ ਆ ਕੇ ਸ਼ਿਵਲਿੰਗ ਤੇ ਜਲ ਚੜਾਇਆ ਗਿਆ, ਨਤਮਸਤਕ ਹੋਏ ਨੇ ਬਹੁਤ ਦੂਰ ਦੁਰਾਡੇ ਤੋਂ ਆ ਕੇ ਭਗਤ। ਤਾਂ ਪੂਰੇ ਹੀ ਜੇਕਰ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਸਾਰੇ ਹੀ ਮੰਦਰਾਂ ਦੇ ਵਿੱਚ ਅੱਜ ਬਹੁਤ ਦੇਖਣ ਨੂੰ ਰੌਣਕ ਸੀ। ਤਾਂ ਸੋਹਣੇ ਵਸਤਰ ਪਾ ਕੇ ਅੱਜ ਕੁੜੀਆਂ ਦੇ ਵੱਲੋਂ ਤੇ ਮੁੰਡਿਆਂ ਦੇ ਵੱਲੋਂ ਅੱਜ ਸ਼ਿਵ ਭੋਲੇ ਸ਼ੰਕਰ ਦਾ ਜਿਹੜਾ ਪ੍ਰਸ਼ਾਦ ਲੈ ਕੇ ਖੂਬ ਮਸਤੀ ਦੇ ਵਿੱਚ ਜਿਹੜਾ ਨਤਮਸਤਕ ਹੋਏ ਨੇ। ਤਾਂ ਤੁਸੀਂ ਦੇਖ ਰਹੇ ਹੋ ਬਾਜ਼ਾਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਤਮਸਤਕ ਹੋ ਰਹੇ ਨੇ ਲੋਕ। ਬਹੁਤ ਹੀ ਵਧੀਆ ਜਿਹੜਾ ਅੱਜ ਦਾ ਪਰਬ ਹੈ ਸ਼ਿਵ ਭਗਵਾਨ ਦਾ। ਇਸ ਦਿਨ ਮਹਾਮਾਈ ਮਾਤਾ ਪਾਰਵਤੀ ਜੀ ਨਾਲ ਵਿਆਹ ਹੋਇਆ ਸੀ। ਉਸ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਜਿਹੜੀ ਮਹਾਂ ਸ਼ਿਵਰਾਤਰੀ ਆ, ਉਹ ਮਨਾਈ ਜਾਂਦੀ ਹੈ। ਤਾਂ ਅੱਜ ਪੂਰੇ ਹੀ ਦੇਸ਼ ਭਰ ਦੇ ਵਿੱਚ ਸ਼ਿਵ ਭਗਤਾਂ ਦੇ ਵਿੱਚ ਖੁਸ਼ੀ ਦੀ ਜਿਹੜੀ ਲਹਿਰ ਹੈ, ਦੇਖਣ ਨੂੰ ਮਿਲ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਮੰਦਰਾਂ ਦੇ ਬਾਹਰ, ਮੰਦਰਾਂ ਦੇ ਅੰਦਰ ਰੌਣਕ ਹੀ ਰੌਣਕ ਲੱਗੀ ਪਈ ਹੈ ਚਾਰੇ ਪਾਸੇ। ਤਾਂ ਅਸੀਂ ਵੀ ਸ਼ਿਵ ਭਗਤਾਂ ਨੂੰ ਤੇ ਸਾਰੇ ਹੀ ਹਿੰਦੂ ਸਨਾਤਨੀਆਂ ਨੂੰ, ਸਮਾਜ ਨੂੰ ਅਸੀਂ ਵੀ ਆਪਣੇ ਵੱਲੋਂ ਬਹੁਤ ਹੀ ਸ਼ੁਭਕਾਮਨਾਵਾਂ ਦਿੰਦੇ ਹਾਂ। ਇਸੇ ਤਰ੍ਹਾਂ ਜਿਹੜੇ ਸ਼ਿਵ ਭਗਤ ਦੇ ਪਰਬ ਆ, ਉਹ ਹਰ ਸਾਲ ਆਉਂਦੇ ਰਹਿਣ ਤਾਂ ਖੁਸ਼ੀਆਂ ਦੇ ਨਾਲ ਸਾਰੇ ਇਕੱਠੇ ਹੋ ਕੇ ਮਨਾਉਂਦੇ ਰਹਿਣ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮੰਦਰਾਂ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ ਅੱਜ ਸ਼ਿਵਰਾਤਰੀ ਦੇ ਮਹਾ ਇਸ ਪਰਬ ਤੇ। ਤਾਂ ਬਹੁਤ ਲੋਕਾਂ ਦੇ ਵੱਲੋਂ ਅੱਜ ਜਾ ਕੇ ਮੰਦਰਾਂ ਦੇ ਵਿੱਚ ਲੰਗਰ ਲਗਾਏ ਗਏ, ਪਟਾਕੇ ਚਲਾਏ ਗਏ, ਫੁੱਲ ਚੜਾਏ ਗਏ, ਸ਼ਿਵਲਿੰਗਾਂ ਤੇ ਜਲ ਚੜਾਇਆ ਗਿਆ ਸ਼ਿਵ ਭਗਤਾਂ ਦੇ ਵੱਲੋਂ, ਤਾਂ ਜੋ ਉਹਨਾਂ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਨੇ ਜਿਹੜੀਆਂ ਉਹ ਪੂਰਨ ਹੋ ਸਕਣ। ਤਾਂ ਬਹੁਤ ਹੀ ਖੁਸ਼ੀ ਜਿਹੜੀ ਦੇਖਣ ਨੂੰ ਮਿਲੀ ਹੈ ਸ਼ਿਵ ਭਗਤਾਂ ਦੇ ਵਿੱਚ। ਇਹ ਤੁਸੀਂ ਇਹ ਪ੍ਰਾਚੀਨ ਸ਼ਿਵ ਮੰਦਿਰ ਦੇ ਜਿਹੜੇ ਦਰਸ਼ਨ ਕਰ ਰਹੇ ਹੋ, ਤੁਸੀਂ ਦੇਖ ਰਹੇ ਹੋ ਭਗਤਾਂ ਦੇ ਵੱਲੋਂ ਜਿਹੜੇ ਜੈਕਾਰੇ ਲਾਏ ਜਾ ਰਹੇ ਆ, ਹਰ ਹਰ ਮਹਾਦੇਵ ਦੇ ਜੈਕਾਰੇ, ਬਗੜ ਬੰਮ ਬੰਮ ਬੰਬ ਲਹਿਰੀ ਨੀਲਕੰਠ ਮਹਾਰਾਜ। ਸ਼ਿਵ ਭਗਵਾਨ ਦੇ ਇਸ ਮਹਾਸ਼ਿਵਰਾਤਰੀ ਪਵਿੱਤਰ ਪਰਬ ਤੇ ਸਾਰੇ ਹੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਸੰਗਤ ਜੀ। ਸੋ ਇਸੇ ਤਰ੍ਹਾਂ ਤੁਸੀਂ ਵੀ ਜਾ ਕੇ ਮੰਦਰਾਂ ਦੇ ਵਿੱਚ ਨਤਮਸਤਕ ਹੋ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਦੀ ਅਰਦਾਸ ਬੇਨਤੀ ਜ਼ਰੂਰ ਕਰੋ, ਤਾਂ ਜੋ ਸ਼ਿਵ ਭਗਤ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਦੇ ਦਿਨ ਸ਼ਿਵ ਭਗਵਾਨ ਦਾ ਜਿਹੜਾ ਵਿਆਹ ਹੋਇਆ ਸੀ, ਉਸ ਨੂੰ ਮੁੱਖ ਰੱਖਦੇ ਹੀ ਜਿਹੜੀ ਸ਼ਿਵਰਾਤਰੀ ਦਾ ਮਹਾਪਰਬ ਹੈ, ਇਹ ਹਰ ਸਾਲ ਮਨਾਇਆ ਜਾਂਦਾ ਹੈ। ਅੱਜ ਵੀ ਇਸੇ ਤਰ੍ਹਾਂ ਭਗਤਾਂ ਦੇ ਵੱਲੋਂ ਮੰਦਰਾਂ 'ਚ ਜਾ ਕੇ ਹਾਜ਼ਰੀ ਲਵਾਈ ਗਈ, ਸ਼ਿਵਲਿੰਗਾਂ ਤੇ ਜਲ ਚੜਾਇਆ ਗਿਆ।